ਅੰਗਰੇਜ਼ੀ ਫਿਲਮ ਮੋਤੀ ਸਜ਼ਾ ਵਾਲੀ ਆਦਮੀ ਨੂੰ ਸਿਰੋਮੁੰਨ ਕੇ ਸਿਰ ਤੇ ਗਿੱਲੀ ਸਪੰਜ ਰੱਖ ਕੇ ਉਪਰੋਂ ਗਿੱਲੀ ਟੋਪੀ ਪਵਾ ਕੇ ਫਿਰ ਕਰੰਟ ਲਾਇਆ ਜਾਂਦਾ ਸੀ ਤਾਂ ਕਿ ਗਿੱਲੀ ਥਾਂ ਕਰਕੇ ਬਿਜਲੀ ਛੇਤੀ ਅਸਰ ਕਰਦੀ ਸੀ ਤੇ ਬੰਦਾ ਛੇਤੀ ਮੱਕ ਜਾਂਦਾ ਸੀ ਇੱਕ ਜੇਲ੍ਹ ਕਰਮਚਾਰੀ ਜਲਾਦ ਕਿਸਮ ਦਾ عجیب ਚਾਸੀ ਉਹਨੂੰ ਕੈਦੀ ਨੂੰ ਤੜਪ ਤੜਪ ਕੇ ਮਰਦਾ ਹੋਇਆ ਵੇਖਣ ਦਾ ਜਨੂਨ ਸੀ ਸਪੰਜ ਜਾਣ ਬੁੱਝ ਕੇ ਗਿੱਲੀ ਨਹੀਂ ਸੀ ਕਰਦਾ ਸੁੱਕੀ ਰੱਖ ਦਿਆ ਕਰਦਾ ਕਿ ਅੱਧੀ ਸੜਕ ਹੀ ਸਵਾਹ ਹੋ ਜਾਂਦਾ ਪਰ ਜਾਨ ਨਾ ਨਿਕਲਦੀ ਇਸ ਤਰ੍ਹਾਂ ਦੇ ਵਰਤਮਾਨ ਦੇ ਵੀ ਕਈ ਪਾਤਰ ਨੇ 90 ਵੇਲੇ ਦਾ ਮੱਖਣ ਸਿੰਘ ਖਾਨੇਦਾਰ ਲੋਕੀ ਜਲਾਦ ਆਖਣ ਲੱਗੀ ਸੀ ਧਾਰੀਵਾਲ ਪਿੰਡ ਦੇ ਕੋਲ ਰਾਈਚੱਕ ਪਿੰਡ ਦਾ ਬਲਦੀਪ ਸਿੰਘ ਖੁੱਲਾ ਦਾਲਾ ਪਰਮਾਚਾਰ ਕੋਲਡ ਮੈਡਲਿਸਟ ਦਿਨੇ ਚਕਵਾ ਕੇ ਮਰਾਂ ਮਾਂ ਰੋਂਦੀ ਰਹੀ ਕਮੜੀ ਹੋਈ ਸਸਕਾਰ ਵੀਲੇ ਪਾਸੇ ਟੰਗੇ ਹੋਏ ਉਹਦੇ ਲੀੜਿਆਂ 'ਚ ਸਿੰਮ ਦੀ ਰਾਤੀ ਮੂੰਹ ਤੇ ਮਲਤੀ ਜਾਵੇ। ਖੇਰ ਮੇਰੇ ਪੁੱਤ ਦਾ ਖੂਨ ਨਾ ਮੇਰਾ ਹੀ ਹੋਇਆ। ਕਿੰਨੇ ਵਰਿਆਂ ਬਾਅਦ ਹਸਪਤਾਲ 'ਚ ਦਾਖਲ ਸੀ। ਪਾਸਾ ਮਾਰਿਆ ਗਿਆ ਸੀ। ਬੁਰੀ ਹਾਲਤ ਉਹੀ ਮਨ ਆਖਣ ਲੱਗੀ ਕਿ ਮੈਨੂੰ ਮੈਨੂੰ ਲੈ ਕੇ ਕੋਲ ਲੈ ਚੋ ਉਹਦੇ ਚੁੱਕ। ਤੋ ਪੁੱਛਣਾ ਕਿ ਚੰਦੀਵਾਰੀ ਬਲਦੇਵ ਨੇ ਕੋਈ ਸਨੇਹਤਾ ਨਹੀਂ ਦਿੱਤਾ। ਚੜਨ ਵਾਲੇ ਚਲੇ ਜਾਂਦੇ ਨੇ ਇੱਕ ਵਾਰੀ ਮੁੱਕ ਜਾਂਦੇ ਨੇ ਪਰ ਜੰਮਣ ਵਾਲੀਆਂ ਹਰ ਰੋਜ਼ ਹਰ ਪਲ ਹਰ ਘੜੀ ਮੁੱਕਦੀਆਂ ਨੇ ਸਨ 94 April ਮਹੀਨਾ ਕਾਂਗਰਸੀ ਆਗੂ ਬਲਦੇਵ ਸਿੰਘ ਖਿਆਲਾ ਦੀ ਮਾਤਾ ਦਾ ਪੋਗੇ ਦਰੋ ਦਰੋ ਟੌਪ ਦੀ ਲੀਡਰਸ਼ਿਪ ਆਈ ਹੋਈ ਸੀ ਉਸ ਤੋਂ ਇੱਕ ਰਾਤ ਪਹਿਲਾਂ ਨਵਰੂਪ ਸਿੰਘ ਟੋਟੀਆਂ ਤੇ ਰੇਸ਼ਮ ਸਿੰਘ ਥਾਂ ਦੇ ਨਾਮ ਦੇ ਸਿੰਘ ਫੜ ਕੇ ਝੂਠਾ ਮੁਕਾਬਲਾ ਬਣਾ ਤੇ ਪੱਤਰਕਾਰ ਫੋਗ ਤੇ ਆਪਣੇ ਇੱਕ ਵੱਡੇ ਲੀਡਰ ਨੂੰ ਇੱਕ ਪੰਥਕ ਲੀਡਰ ਨੂੰ ਸਵਾਲ ਪੁੱਛਣ ਲੱਗਾ ਇਸ ਝੂਠੇ ਮੁਕਾਬਲੇ ਦੇ ਬਾਰੇ ਤੇ ਹੁਣ ਇਹ ਪਤਾ ਕੀ ਆਖੇ ਆਂਦਾ ਚੰਗਾ ਹੋਇਆ ਨਹੀਂ ਤਾਂ ਇਹ ਕਮ ਸਨੋਂ ਆਪਣੇ ਹੱਥੀਂ ਕਰਨਾ ਪੈਣਾ ਸੀ ਗੁਰਮੀਤ ਸਿੰਘ ਰੰਧਾਵਾ ਨਾਮ ਦਾ ਡੀਐਸਪੀ ਭਾਬੇ ਮਾਨੋਚਾਲ ਦੀ ਸ਼ਹੀਦੀ ਮਗਰੋਂ ਦੂਰ ਨੇੜੇ ਦੇ ਕਿੰਨੇ ਰਿਸ਼ਤੇਦਾਰ ਪੇਸ਼ ਹੋ ਗਏ ਆਖਣ ਲੱਗਾ ਓਏ ਸਾਰੇ ਆਤਮ ਸਮਰਪਣ ਕਰੀ ਜਾਂਦੇ ਹੋ ਸਾਨੂੰ ਵਿਹਲਿਆਂ ਕਰਨਾ ਅਕੇ ਇੱਕ ਮੌਕਾ ਹੁੰਦਾ ਸੀ ਜਦੋਂ ਜਦੋਂ ਲਾਸ਼ਾਂ ਦਾ ਵਪਾਰ ਹੁੰਦਾ ਸੀ ਲੋਥਾਂ ਦਾ ਵਣਜ ਹੁੰਦਾ ਸੀ ਹਮੇਸ਼ਾ ਮੁਨਾਫੇ ਵਾਲਾ ਵਣਜ ਕਦੇ ਕਦੇ ਘਾਟਾ ਪਿਆ ਹੀ ਨਹੀਂ ਸਨ ਅਸੀਂ ਤੋਂ ਪਹਿਲਾਂ ਈਰਾਨ ਦਾ ਹਾਕਮ ਸ਼ਾਹ ਰਜ਼ਾ ਪਹਿਲਵੀ ਉਸ ਵੇਲੇ ਦਾ ਦੁਨੀਆ ਦਾ ਅਮੀਰੋ ਦਰਿੰਦ ਪਾਦਸ਼ਾਹ ਹਮੇਸ਼ਾ ਸੋਨੇ ਚ ਮੜਿਆ ਹੀਰੇ ਚ ਵਾਰਾ ਡਾਲਰ ਕਿਹੜੀ चीज की डिश है जो दे कुल नहीं थी। ज़ालिम भी पुज के कोई सवाल करता था सी गायब करवा देता जानता सी। फिर एक दिन ਘੜਾ ਭਰ ਗਿਆ। पुलिस, ਫੌਜ, ਲੋਕ, ਆਵਾਮ ਸਭ ਨੇ ਬਗਾਵਤ ਕਰ ਦਿੱਤੀ। ਤੇ ਸੁਭਾਜ ਗਿਆ। ਅਮਰੀਕਾ ਦੇ ਡਰੋਂ ਕੋਈ ਦੇਸ਼ ਪਨਾ ਨਾ ਦੇਵੇ। ਫਿਰ ਮਿਸਰ ਦੇ ਰਾਸ਼ਟਰਪਤੀ ਅਨਵਰ ਸਤਾਤ ਨੇ ਆਪਣਾ ਮੁੰਡਾ ਇਹਦੀ ਕੁੜੀ ਦੇ ਨਾਲ ਵਿਆਇਆ ਤੇ ਆਖਿਆ ਕਿ ਭਗੌੜੀ ਨੂੰ ਪਨਾ ਨਹੀਂ ਦੇ ਰਿਹਾ ਕੁੜਮ ਨੂੰ ਪਨਾ ਦੇ ਰਿਹਾ ਕੈਂਸਰ ਹੋ ਗਿਆ ਅਖੀਰ ਦੇ ਵਿੱਚ ਸਾਰੀ ਇਕੱਠੀ ਕੀਤੀ ਕਿਸੇ ਕੰਮ ਨਹੀਂ ਆਈ ਫਿਰ ਗੁੰਮਨਾਮੀ ਚ ਮੌਤ ਹੋਈ ਸਾਰਾ ਕੁਝ ਦੋ ਗਜ਼ ਜ਼ਮੀਨ ਚ ਦਫਨ ਹੋ ਗਿਆ ਉਸੇ ਈਰਾਨ ਦੀ ਗੱਲ ਹੈ ਤਹਿਰਾਨ ਮੈਟਰੋ ਸਟੇਸ਼ਨ ਨੂੰ ਦਰਵਾਜ਼ਾ ਲਗਾਉਣਾ ਸੀ ਉਹਨਾਂ ਨੂੰ ਕਿਸੇ ਗੁਰੂ ਘਰ ਦੇ ਦਰਵਾਜ਼ੇ ਦਾ ਡਿਜ਼ਾਈਨ ਪਸੰਦ ਆ ਗਿਆ ਅੱਖ ਲੱਗੇ ਕਿ ਆਪਣੇ ਪੈਗੰਬਰ ਦੀ ਜੀਵਨ ਸ਼ੈਲੀ ਬਾਰੇ ਕੋਈ ਵਿਲੱਖਣ ਗੱਲ ਦੱਸੋ ਕਿਉਂਕਿ ਦਰਵਾਜ਼ਾ ਬਣਾ ਕੇ ਉਹਦਾ ਨਾਮ ਰੱਖਣਾ ਸੀ ਅੱਖ ਲੱਗੇ ਸਾਡੇ ਪੈਗੰਬਰ ਨੇ ਤਾਂ ਤਾਂ ਉਮਰ ਕੋਈ ਦੌਲਤ ਇਕੱਠੀ ਨਹੀਂ ਕੀਤੀ ਫਿਰ ਵੀ ਬਾਦਸ਼ਾਹ ਦਰवेश ਕਹਿੰਦੇ ਵਸ ਸਾਨੂੰ ਕਿਸੇ ਹੋਰ ਸਾਖੀ ਦੀ ਲੋੜ ਨਹੀਂ ਸਾਨੂੰ ਲੜਿੰਦਾ ਨਾਮ ਮਿਲ ਗਿਆ ਦਰਵਾਜ਼ੇ ਦਾ ਨਾਮ ਹੋਏਗਾ ਦਰਵਾਜ਼ਾ ਇਦੌਲਤ ਸਿਤਾਰੇ ਟੀਸੀ ਤੇ ਹੁੰਦੇ ਨੇ ਤਾਂ ਸਭ ਕੀੜੇ ਮਕੌੜੇ ਦਿਸਦੇ ਨੇ ਮੁਰ ਜਦੋਂ ਦਿਨ ਢਲਣ ਲੱਗਦਾ ਤਾਂ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਕੇਪੀ ਗਿੱਲ ਨੇ ਸੁਣਿਆ ਕਿ ਆਪਣੇ ਆਖਰੀ ਸਮੇਂ ਚ ਭਾਬੀ ਨਾਨਕ ਦੀ ਕੋਈ ਕਿਤਾਬ ਨਹੀਂ ਛੱਡੀ ਰੁੱਸੇ ਹੋਏ ਰੈਬਰ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਜਿੰਨਾ ਕੋਲ ਹੈਗਾ ਉਹ ਤੋਂ ਵੀ ਵੱਧ ਰੱਖਣ ਦੀ ਸਤੀਵੇ ਚਾ ਪਰ ਕਹਿੰਦੇ ਜੱਗ ਤਾਂ ਜੰਕਸ਼ਨ ਰੇਲਾਂ ਦਾ ਘਟੀਏ ਕਾ ਵੇਖ ਜਾਵੇ ਅਖੀਰ ਚ ਵਰਕੇ ਉੱਤੇ ਅੱਗ ਨਾ ਰੱਖੀ ਕਮਲੇ ਦੇ ਸਿਰ ਪੱਗ ਨਾ ਰੱਖੀ ਬੁੱਲੇ ਸਾਥ ਹੀ ਮੰਨ ਲੈ ਸਚਨਾ ਕੌਮ ਦਾ ਰਖਾ ਠੱਗ ਨਾ ਰਖੀ ਹਰਪ੍ਰੀਤ ਸਿੰਘ ਜਵੰਦਾ ਦੀ ਲਿਖਤ ਰੂਪਕੌਰ ਦੀ ਜ਼ੁਬਾਨੀ